ਗੰਗੇ ਹਰ ਹਰ, ਨਰਮਦੇ ਹਰ ਹਰ, ਜਟਾ ਸ਼ੰਕਰ ਹਰ, ਨਮঃ ਪਾਰਵਤੀ ਫਤਿਹ, ਹਰ ਹਰ ਮਹਾਦੇਵ।
ਮਾਤਾ ਚਿੰਤਪੂਰਨੀ ਦਾ।
ਕੀ ਜੈ। ਸਾਡੇ ਨਾਲ ਬੈਠੇ ਨੇ ਅਸ਼ੋਕ ਗਿਰੀ ਜਲੰਧਰ ਵਾਲੇ, ਜੋ ਅੱਜ ਇਹ ਤਕਰੀਬਨ ਘੱਟੋ ਘੱਟ ਇਹਨਾਂ ਨੂੰ ਆਏ ਨੂੰ 20 ਦਿਨ ਹੋ ਗਏ ਨੇ ਤੇ ਇਹ ਹਰ ਇੱਕ ਮੁਹੱਲੇ, ਹਰ ਇੱਕ ਗਲੀ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਅਸੀਂ ਹੁਣ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਤੁਸੀਂ ਹੁਣ ਆਏ ਹੋ ਜਲੰਧਰ ਤੋਂ, ਤੇ ਤੁਸੀਂ ਕੀ ਕਹੋਗੇ ਜਿਹੜੇ ਮੁਹੱਲੇ ਦੇ ਵਿੱਚ ਤੁਸੀਂ ਫਿਰਦੇ ਹੋ, ਲੋਕਾਂ ਨੂੰ ਜਾਗਰੂਕ ਕਰ ਰਹੇ ਹੋ?
ਇਹ ਕਿਹੜਾ ਸੰਤ ਸੁਬ੍ਹਾ ਪ੍ਰਭਾਤ ਫੇਰੀ ਕਰਦੇ ਹਨ, ਇਹ ਕਿਹੜਾ ਆਪਣਾ ਹਿੰਦੂ ਸਮਾਜ ਹੈ, ਇਹ ਚਾਰੇ ਵੱਡੀਆਂ ਦੇ ਵਿੱਚ ਵੰਡ ਰਿਹਾ ਹੈ। ਕੋਈ ਕਿੱਧਰ ਨੂੰ ਜਾ ਰਿਹਾ, ਕੋਈ ਕਿੱਧਰ ਨੂੰ ਜਾ ਰਿਹਾ ਇਨਸਾਨ। ਇਹ ਹਿੰਦੂ ਧਰਮ ਨੂੰ ਜਾਗਰਤ ਕਰਨ ਵਾਸਤੇ ਇਹ ਸੰਤ ਇੱਥੇ ਯੱਗ ਭੰਡਾਰਾ ਸੰਮੇਲਨ ਕਰਦੇ ਹਨ। ਔਰ ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਨਾਲ, ਸੰਤ ਸਵਾਮੀ ਮਨੋਹਰ ਗਿਰੀ ਜੀ, ਉਹਨਾਂ ਦੀ ਅਪਾਰ ਕਿਰਪਾ ਨਾਲ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਯੱਗ ਆਰੰਭ ਕੀਤਾ ਹੈ। ਉਹ 28ਵਾਂ ਲੰਗਰ ਇਹ ਨਾਭਾ ਸ਼ਹਿਰ ਦੇ ਵਿੱਚ ਹੋ ਰਿਹਾ ਭਾਈ। ਸਭ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ, ਇਸ ਭੰਡਾਰੇ ਦੇ ਵਿੱਚ ਆ ਕੇ ਭੰਡਾਰੇ ਦੀ ਰੌਣਕ ਨੂੰ ਵਧਾਓ, ਇਸ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਅੱਜ ਕੱਲ੍ਹ ਦਾ ਸਮਾਂ ਜੋ ਚੱਲ ਰਿਹਾ, ਨੌਜਵਾਨ ਪੁੱਤ ਮਾਤ ਪਿਤਾ ਦੇ ਹੱਥਾਂ ਦੇ ਵਿੱਚ ਚਲੇ ਜਾ ਰਹੇ ਨੇ, ਫਸਲ ਸੜ ਰਹੀ ਆ ਤੇ ਬੁਰੇ ਕਰਮ ਹੋ ਰਹੇ ਨੇ। ਇਹ ਦੁਨੀਆ ਦੇ ਭਲੇ ਵਾਸਤੇ, ਸੁੱਖ ਸ਼ਾਂਤੀ ਵਾਸਤੇ ਯੱਗ ਆਰੰਭ ਕੀਤਾ ਜਾਂਦਾ ਹੈ।
ਜਿਹੜਾ ਤੁਸੀਂ ਹੁਣ ਇਹ ਬਾਬਾ ਜੀ ਤੁਸੀਂ ਆਏ ਹੋ, ਤੁਹਾਨੂੰ ਇਹ ਤਕਰੀਬਨ ਉਰੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਸ਼ਹਿਰ ਦੇ ਵਿੱਚ, ਨਾਭੇ ਦੇ ਵਿੱਚ?
ਇਸ ਸ਼ਹਿਰ ਦੇ ਵਿੱਚ 28 ਸਾਲ ਹੋ ਗਏ ਸੰਤਾਂ ਨੂੰ। ਉਹ 28 ਸਾਲ ਦੇ ਵਿੱਚ 28ਵਾਂ ਯੱਗ ਆ ਗਿਆ ਹੈ। ਹਾਂ, ਇਹ ਸਾਡੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੈ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਹੈ। ਬਾਕੀ ਸਾਡੇ ਤੇ ਇਹੀ ਬੇਨਤੀ ਆ ਕਿ ਸੰਤਾਂ ਦਾ ਜੀਵਨ ਹੁੰਦਾ ਸੰਸਾਰ ਵਾਸਤੇ ਹੁੰਦਾ, ਆਪਣੇ ਵਾਸਤੇ ਨਹੀਂ ਹੁੰਦਾ। ਹਾਂ, ਔਰ ਅਸੀਂ ਤਾਂ ਇਹੀ ਕਹਿੰਦੇ ਆ, ਅੱਛੇ ਕਰਮ ਕਰੋ, ਅੱਛੇ ਮਾਰਗ ਤੇ ਚੱਲੋ, ਮਾਤ ਪਿਤਾ ਦੀ ਸੇਵਾ ਕਰੋ, ਹਾਂ, ਔਰ ਅੱਛੇ ਰਸਤੇ ਚੱਲੋ ਭਾਈ।
ਜਿਸ ਤਰ੍ਹਾਂ ਦੇਖਿਆ ਗਿਆ ਸ਼ਹਿਰਾਂ ਦੇ ਵਿੱਚ ਮੰਦਿਰ ਵੀ ਨੇ ਜੀ, ਗੁਰਦੁਆਰੇ ਵੀ ਨੇ, ਪਰ ਤੁਸੀਂ ਇਹ ਮਾੜਖੰਨਾ ਕਿਉਂ ਚੁਣਿਆ ਗਿਆ ਤੁਸੀਂ ਇੱਥੇ ਰਹਿਣ ਵਾਸਤੇ, ਤੁਸੀਂ ਰਹਿ ਕਰੀਏ?
ਇਹ ਸੰਤਾਂ ਦਾ ਕਿਹੜਾ ਜੀਵਨ ਹੁੰਦਾ ਨਾ, ਇਹ ਦੁਨੀਆ ਦਾ ਭਰਮ ਮਿਟਾਉਣ ਵਾਸਤੇ ਹੁੰਦਾ। ਹਾਂ, ਇੱਥੇ ਆ ਕੇ ਤਾਂ ਸਭ ਨੇ ਚੱਲਣਾ ਹੀ ਹੈ। ਅਗਰ ਡਰਨਾ ਹੀ ਹੈ, ਜੀਂਦੇ ਇਨਸਾਨ ਤੋਂ ਡਰੋ, ਜੀਂਦੇ ਇਨਸਾਨ ਤੋਂ ਡਰੋ। ਜੋ ਚਲਾ ਗਿਆ ਸੰਸਾਰ ਤੋਂ, ਉਹ ਤੋਂ ਕਾਹਦਾ ਡਰਨਾ ਭਾਈ। ਇਹ ਦੁਨੀਆ ਦਾ ਭਰਮ ਭੈਮ ਦੂਰ ਕਰਨ ਵਾਸਤੇ ਸੰਤਾਂ ਨੇ ਜਗ੍ਹਾ ਚੁਣੀ ਹੈ ਭਾਈ, ਵੀ ਕੋਈ ਇੱਥੇ ਭੂਤ ਪ੍ਰੇਤ ਨਹੀਂ, ਕੋਈ ਆਤਮਾ ਨਹੀਂ, ਕੋਈ ਬੁਰਾ ਕਰਮ ਨਹੀਂ ਹੈ। ਹਾਂ, ਇਹ ਜੋ ਕੁਛ ਇਨਸਾਨ ਨੇ ਆਣਾ, ਛੋਟੇ ਨੇ, ਵੱਡੇ ਨੇ, ਗਰੀਬ ਨੇ, ਅਮੀਰ ਨੇ, ਸਭ ਕੁਛ ਛੱਡ ਕੇ ਇਹੀ ਮੁਕਤੀ ਦਾ ਧਾਮ ਹੈ ਭਾਈ। ਹਾਂ।
ਇੱਥੇ ਜੀਵਨ ਦਾ ਅੰਤ ਹੈ।
ਇੱਕ ਸਵੇਰੇ ਤੁਸੀਂ 4 ਵਜੇ ਰੋਜ਼ ਤੁਸੀਂ ਮੁਹੱਲਿਆਂ ਗਲੀਆਂ ਦੇ ਵਿੱਚ ਤੁਸੀਂ ਫਿਰਦੇ ਹੋ, ਤੁਰਦੇ ਹੋ, ਲੋਕਾਂ ਨੂੰ ਜਾਗਰੂਕ ਕਰਦੇ ਹੋ ਵੀ ਅੰਮ੍ਰਿਤ ਵੇਲਾ ਪ੍ਰਮਾਤਮਾ ਦਾ ਨਾਮ ਜਪੋ ਪ੍ਰਮਾਤਮਾ। ਪਰ ਕੁਝ ਲੋਕੀ ਤੁਹਾਨੂੰ ਐਸੇ ਵੀ ਮਿਲਦੇ ਹੋਣਗੇ ਜਿਹੜੇ ਤੁਹਾਡੇ ਮਤਲਬ ਕਿ ਤੁਹਾਨੂੰ ਪੁੱਠਾ ਵੀ ਬੋਲਦੇ ਹੋਣਗੇ ਜਾਂ ਤੁਹਾਨੂੰ ਚੰਗਾ ਵੀ ਕਹਿੰਦੇ ਹੋਣਗੇ ਜੀ ਉਹ?
ਆ ਮਿਲਦੇ ਨੇ ਭਾਈ। ਕਬੀਰ ਸਾਹਿਬ ਦੀ ਬਾਣੀ ਦਾ ਵਾਕ ਹੈ ਕਿ ਕਬੀਰਾ ਇਸ ਸੰਸਾਰ ਮੇਂ ਇਹ ਭਾਂਤ ਭਾਂਤ ਕੇ ਲੋਗ, ਸਬਸੇ ਰਲ ਮਿਲ ਚਾਲੀਏ, ਨਦੀ ਨਾਮ ਸੰਜੋਗ। ਵੀ ਕਬੀਰ ਸਾਹਿਬ ਕਹਿੰਦੇ ਨੇ ਭਾਈ ਭਾਂਤ ਭਾਂਤ ਦੀ ਦੁਨੀਆ ਹੈ, ਜੇ ਅੱਛੇ ਨੇ ਤਾਂ ਬੁਰੇ ਵੀ ਨੇ ਤੇ ਬੁਰੇ ਨੇ ਤਾਂ ਅੱਛੇ ਵੀ ਨੇ। ਕਿ ਉੱਤਮ ਜਗਤ ਮੇਂ ਕਾਢੀ ਬਿਰਲਾ ਕਾਇ ਕਾਇ। ਔਰ ਅੱਛੇ ਪੁਰਸ਼ਾਂ ਦੇ ਸਹਾਰੇ ਜਿੱਥੇ ਧਰਮ ਹੈ ਉੱਥੇ ਧਰਮਸ਼ਾਲਾ ਬਣਦੀਆਂ ਨੇ। ਹਾਂ, ਉਹ ਦਇਆ ਵੀ ਮਹਾਰਾਜ ਕਿਸ ਕਿਸ ਨੂੰ ਬਖਸ਼ਦਾ ਹੈ। ਇਹ ਸੰਤ ਜੋ ਹੁੰਦੇ ਨੇ ਇੱਕ ਸ਼ੀਤਲ ਸੁਭਾਅ ਦੇ ਹੁੰਦੇ ਨੇ ਭਾਈ। ਜੇ ਸੰਤਾਂ ਨੂੰ ਕੋਈ ਚਾਰ ਕਹਿ ਵੀ ਲਊਗਾ ਤਾਂ ਸੰਤਾਂ ਤਾਂ ਝੋਲੀ ਅੱਗੇ ਕਰ ਦੇਣੀ ਆ, ਭਾਈ ਇਹ ਵੀ ਤੇਰਾ ਦਾਨ ਹੈ। ਇਹ ਮਹਾਰਾਜ ਕਹਿੰਦੇ ਹਨ, ਚਿੜੀ ਚੂੰਚ ਭਰ ਲੈ ਗਈ ਨਦੀ ਨਾ ਘਟਿਓ ਨੀਰ, ਦਾਨ ਦੀਏ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਜਿੱਦਾਂ ਦਾ ਇਨਸਾਨ ਬੋਂਦਾ ਹੈ ਤੇ ਵੈਸੇ ਹੀ ਕੱਟਦਾ ਹੈ। ਇਹ ਭੂਮੀ ਧਰਮ ਦੀ ਖੇਤੀ ਹੈ, ਜਿੱਦਾਂ ਦਾ ਬੀਜ ਬੋਵਾਂਗੇ ਵੈਸੇ ਫਲ ਦਿੰਦੀ ਹੈ ਭਾਈ।
ਤੁਸੀਂ ਹੁਣ ਦੇਖਿਆ ਗਿਆ ਵੀ ਹੁਣ ਤੁਸੀਂ ਇੱਥੇ ਲੰਗਰ ਦੀ ਵਿਵਸਥਾ ਵੀ ਕਰ ਰਹੇ ਹੋ, ਹੁਣ 10 ਤਰੀਕ ਦਾ ਤੁਹਾਡਾ ਉਰੇ ਲੰਗਰ ਦਾ ਵੀ ਪਾਇਆ ਗਿਆ ਤੇ ਕਿੰਨਾ ਕੁ ਮਤਲਬ ਕਿ ਤੁਹਾਨੂੰ ਉਹਦਾ ਯੋਗਦਾਨ ਮਿਲ ਰਿਹਾ ਜਿਹੜੇ ਤੁਸੀਂ ਇੱਥੇ ਲੰਗਰ ਕਰ ਰਹੇ ਹੋ, ਵੀ ਦੁਨੀਆ ਇੱਥੇ ਲੰਗਰ ਲਾਉਣ ਨੂੰ ਆ ਰਹੀ ਹੈ ਤੇ ਖਾ ਕੇ ਵੀ ਜਾਏਗੀ ਉਰੇ?
ਹਾਂ, ਦੁਨੀਆ ਉਹ ਵੀ ਕਾਫੀ ਸੰਗਤ ਆ, ਉਹ ਵੀ ਪੂਰਾ ਸ਼ਹਿਰ ਆਉਂਦਾ ਹੈ। ਔਰ ਸੰਤਾਂ ਦਾ ਪਿਆਰ ਪ੍ਰੇਮ ਹੀ ਐਸਾ ਬਣਿਆ ਦਾ ਇਸ ਨਗਰੀ ਦੇ ਨਾਲ ਕਿ ਉਹਨਾਂ ਨੂੰ ਪਤਾ ਹੀ ਬਾਬਾ ਜੀ ਨੇ ਸਾਲ ਬਾਅਦ ਨਾਲ ਉਹ ਯੱਗ ਆਰੰਭ ਇੱਥੇ ਕਰਨਾ ਭਾਈ। ਹਾਂ, ਇੱਥੇ ਗਰੀਬ ਵੀ ਆਊਗਾ, ਅਮੀਰ ਵੀ ਆਊਗਾ, ਛੋਟਾ ਵੀ ਆਊਗਾ। ਇਹ ਯੱਗ ਕਿਹਨੂੰ ਕਿਹਾ ਗਿਆ? ਸਭੀ ਯੱਗਿਆਂ ਦਾ ਹੁੰਦਾ, ਗਰੀਬ ਦਾ ਵੀ, ਅਮੀਰ ਦਾ ਵੀ, ਛੋਟੇ ਦਾ ਵੀ, ਵੱਡੇ ਦਾ ਵੀ। ਬਾਕੀ ਸੰਗਤ ਦੇ ਸੰਯੋਗ ਨਾਲ ਹੀ ਹੁੰਦਾ ਹੈ ਕਿ ਸੰਤਾਂ ਦਾ ਤਾਂ ਇੱਕ ਉਪਦੇਸ਼ ਹੁੰਦਾ ਹੈ ਭਾਈ ਕਿ ਅੱਛੇ ਮਾਰਗ ਤੇ ਚੱਲੋ, ਅੱਛੇ ਰਸਤੇ ਚੱਲੋ। ਸਾਧੂ ਲੋਕ ਤਾਂ ਇੱਕ ਮਾਰਗ ਬਤਾ ਦਿੰਦੇ ਨੇ ਕਿ ਚੱਲਣਾ ਨਾ ਚੱਲਣਾ ਉਹ ਤੁਹਾਡੇ ਇਖਤਿਆਰ ਹੈ ਭਾਈ। ਬਾਕੀ ਸਭ ਸੰਗਤ ਨੂੰ ਬੇਨਤੀ ਇਹੀ ਹੈ ਨਾਭਾ ਸ਼ਹਿਰ ਵਾਲਿਆਂ ਨੂੰ ਕਿ ਸਮੇਂ ਸਿਰ ਆ ਕੇ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਭੰਡਾਰੇ ਦੀ ਰੌਣਕ ਨੂੰ ਵਧਾਓ ਭਾਈ।
ਤੇ ਹੁਣ ਕੁੰਭ ਮੇਲਾ ਵੀ ਆ ਰਿਹਾ ਬਾਬਾ ਜੀ, ਤੁਸੀਂ ਹੁਣ ਕੁੰਭ ਮੇਲੇ ਤੇ ਤੁਸੀਂ ਉੱਥੇ ਕਿੰਨਾ ਕੁ ਟਾਈਮ ਤੱਕ ਉੱਥੇ ਰਹੋਗੇ ਤੇ ਤੁਹਾਡੇ ਕੀ ਵਿਵਸਥਾ ਉੱਥੇ ਕੁੰਭ ਮੇਲੇ 'ਚ?
ਉੱਥੇ ਆਪਣੇ ਟੈਂਟ ਲੱਗ ਜਾਂਦੇ, ਸ਼ਨੀਵਾਰ ਲੱਗ ਜਾਂਦੇ ਨੇ, ਲੱਖਾਂ ਦੇ ਹਿਸਾਬ ਨਾਲ ਸਾਧੂ ਉੱਥੇ ਇਕੱਠੇ ਹੁੰਦੇ ਨੇ। ਵੀ ਇੱਕ ਦਿਨ ਦੇ ਵਿੱਚ ਪਤਾ ਨਹੀਂ ਉੱਥੇ ਕਿੰਨਾ ਖਰਚਾ ਹੋ ਜਾਂਦਾ, ਕਿੰਨਾ ਨਹੀਂ ਹੁੰਦਾ, ਉਹਦੀ ਕੋਈ ਗਿਣਤੀ ਨਹੀਂ ਹੈ। ਹਾਂ, ਔਰ ਇਹ ਵੀ ਸੰਗਤ ਦੇ ਸੰਯੋਗ ਨਾਲ ਹੀ ਹੁੰਦਾ ਭਾਈ, ਇਹ ਸੰਗਤ ਹੀ ਕਰਦੀ ਹੈ। ਇਹ ਸੰਤ ਆਪਣੇ ਵਾਸਤੇ ਨਹੀਂ ਕਰਦੇ, ਸੰਸਾਰ ਵਾਸਤੇ ਕਰਦੇ ਨੇ। ਔਰ ਇੱਥੋਂ 10 ਤਰੀਕ ਦਾ ਲੰਗਰ ਕਰਾ ਕੇ 11 ਤਰੀਕ ਦੀ ਸੰਤਾਂ ਦੀ ਰਵਾਨਗੀ ਆ ਤੇ ਪਹਿਲਾ ਇਸ਼ਨਾਨ ਸੰਤਾਂ ਦਾ ਇਹ 13 ਤਰੀਕ ਦਾ ਹੈ, ਦੂਜਾ 14 ਦਾ ਹੈ ਤੇ ਤੀਜਾ 29 ਤਰੀਕ ਦਾ ਹੈ। ਚੌਥਾ ਇਸ਼ਨਾਨ ਸੰਤਾਂ ਦਾ 3 ਤਰੀਕ ਦਾ ਹੈ। ਉੱਥੇ ਵੀ ਜਾ ਕੇ ਸਾਧੂ ਸੰਤ ਸੰਸਾਰ ਦੇ ਨਾਮ ਤੇ, ਇਸ ਨਾਭੇ ਸ਼ਹਿਰ ਦੇ ਨਾਮ ਤੇ ਭਾਈ ਗੋਤੇ ਲਾਵਾਂਗੇ। ਉਹ ਸਭ ਸੰਸਾਰ ਦਾ ਭਲਾ, ਸਭ ਨਗਰੀਆਂ ਦਾ ਭਲਾ। ਇਹ ਸਾਧੂ ਚਲਦੇ ਭਲੇ, ਨਗਰੀ ਵਸਦੀ ਭਲੀ।
ਇਹ ਕੁੰਭ ਮੇਲਾ ਕਿਉਂ ਮਨਾਇਆ ਜਾਂਦਾ, ਇਹਦੇ ਕੀ ਮਹੱਤਤਾ ਕੀ ਹੈ ਕੁੰਭ ਮੇਲੇ ਦੀ ਜਿਹੜੀ ਹੈਗੀ ਹੈ?
ਇਹਦਾ ਮਹਾਤਮ ਤਾਂ ਭਾਈ ਬਹੁਤ ਵੱਡਾ ਹੈ, ਜੇ ਆਪਾਂ ਬੈਠੀਏ ਤਾਂ ਬਹੁਤ ਸਮਾਂ ਲੱਗ ਜਾਂਦਾ ਹੈ। ਹਾਂ, ਬਾਕੀ ਤੁਸੀਂ ਨਾ ਲਿਖੋ, ਬਸ ਇਹ ਦੁਨੀਆ ਦੀ ਸੁੱਖ ਸ਼ਾਂਤੀ ਵਾਸਤੇ ਉੱਥੇ ਗੋਤਾ ਲਾਇਆ ਜਾਂਦਾ, ਇਸ਼ਨਾਨ ਕੀਤੇ ਜਾਂਦੇ ਨੇ ਬਸ।
ਇਹ ਸੀ ਸਾਡੇ ਨਾਲ ਅਸ਼ੋਕ ਗਿਰੀ ਜੀ ਮਹਾਰਾਜ ਜੀ ਜਲੰਧਰ ਵਾਲੇ ਤੇ ਮੈਂ ਨਾਭਾ ਤੋਂ ਅਮਰਦੀਪ ਆਹੂਜਾ, ਰਾਮ ਰਾਮ। NABHA LIVE NEWS ਤੋਂ ਤੁਹਾਡਾ ਧੰਨਵਾਦ ਕਰਦਾ। ਜੈ ਸ਼੍ਰੀ ਰਾਮ। ਤੁਹਾਡਾ ਡੇਰਾ ਕਿੱਥੇ? ਤੁਸੀਂ ਬਹੁਤ ਟਾਈਮ ਤੋਂ ਨਾਭੇ ਜਾ ਕੇ ਕਹੋਗੇ ਤੁਸੀਂ?
ਸਭ ਤੋਂ ਪਹਿਲੇ ਸਨਾਤਨ ਧਰਮ ਕੀ ਜੈ, ਗਊ ਮਾਤਾ ਕੀ ਜੈ, ਆਜ ਕੇ ਆਨੰਦ ਕੀ ਜੈ, ਨਗਰ ਖੇੜੇ ਕੀ ਜੈ। ਅਸੀਂ ਬੜਾ ਹੀ ਧੰਨਵਾਦ ਕਰਦੇ ਹਾਂ ਜੋ ਆਪ ਜੀ ਦੇ ਚੈਨਲ ਦਾ, ਜੋ ਸੰਤਾਂ ਮਹਾਂਪੁਰਸ਼ਾਂ ਦੀ ਆਵਾਜ਼, ਸਨਾਤਨ ਧਰਮ ਦੀ ਆਵਾਜ਼ ਨੂੰ ਦੁਨੀਆ ਦੇ ਵਿੱਚ ਪਹੁੰਚਾ ਰਹੇ ਹਨ। ਅਸੀਂ ਬੜਾ ਧੰਨਵਾਦ ਕਰਦੇ ਹਾਂ ਸੰਤ ਸਮਾਜ ਵੱਲੋਂ। ਔਰ ਜੋ ਇਸ ਸੰਤ ਸਮਾਜ ਦੀ ਜੋ ਬਾਤ ਆਪ ਸੁਣਨ ਆਏ ਹੋ, ਅਸੀਂ ਸਨਾਤਨ ਧਰਮ ਦੇ ਅਗਦਿਆਤ ਇੱਥੇ 28ਵਾਂ ਸੰਤ ਸਮਾਗਮ ਜੋੜ ਮੇਲਾ ਅਤੇ ਗੁਰੂ ਮਹਾਰਾਜ ਜੀ ਦਾ ਅਟੁੱਟ ਲੰਗਰ ਚੱਲੇਗਾ। 10 ਤਰੀਕ ਦਿਨ ਸ਼ੁੱਕਰਵਾਰ, 10 ਤਰੀਕ ਦਿਨ ਸ਼ੁੱਕਰਵਾਰ ਨੂੰ ਹਵਨ ਜਗ ਪਾਠ ਦੇ ਭੋਗ ਪੈਣਗੇ, ਗੁਰੂ ਮਹਾਰਾਜ ਜੀ ਦਾ ਅਟੁੱਟ ਲੰਗਰ ਚੱਲੇਗਾ। ਦੁਨੀਆ ਦੇ ਭਲੇ ਵਾਸਤੇ, ਨਗਰਾਂ ਦੇ ਭਲੇ ਵਾਸਤੇ, ਜੈਸੇ ਪ੍ਰਭੂ, ਜੈਸੇ ਕਿ ਅੱਜ ਤੋਂ ਤ੍ਰੇਤਾ ਯੁੱਗ, ਦੁਆਪਰ, ਸਤਯੁਗ ਦੇ ਵਿੱਚ ਜਦੋਂ ਵੀ ਕੋਈ ਪਰਲੂ ਆ ਜਾਂਦੀ ਸੀ ਤਾਂ ਲੋਕ ਸੰਤਾਂ ਮਹਾਂਪੁਰਸ਼ਾਂ ਕੋਲੇ ਇਕੱਠੇ ਹੋ ਕੇ ਜਾਂਦੇ ਸੀ ਕਿ ਮਹਾਰਾਜ ਕੋਈ ਹਵਨ ਕਰੋ, ਕੋਈ ਪਾਠ ਕਰੋ, ਕੋਈ ਸਿਮਰਨ ਕਰੋ, ਕੋਈ ਯੱਗ ਭੰਡਾਰੇ ਕਰੋ ਤਾਂ ਕਿ ਇਸ ਕਰੋਪੀ ਨੂੰ ਠੱਲ ਪੈ ਜੇ। ਜਿਸ ਤਰ੍ਹਾਂ ਕਿ ਹੁਣ ਪਿੱਛੇ ਜਿਹੇ ਤੁਸੀਂ ਬਾਬੂ ਜੀ ਦੇਖਿਆ ਹੋਣਾ ਕਰੋਨਾ ਆ ਗਿਆ ਸੀ, ਲੋਕ ਉਦੋਂ ਵੀ ਇਹ ਉਦੋਂ ਕਰੋਪੀ ਕਹਿ ਦਿੰਦੇ ਸੀ ਲੋਕ, ਅੱਜ ਕੱਲ੍ਹ ਦੇ ਪੜ੍ਹੇ ਲਿਖੇ ਲੋਕ ਇਹਨੂੰ ਕਰੋਨਾ ਕਹਿਣ ਲੱਗ ਗਏ। ਕਰੋਪੀ ਸੀ ਦੇਸ਼ ਦੇ ਉੱਤੇ। ਉਸ ਟਾਈਮ ਵੀ ਲੋਕ ਸੰਤਾਂ ਮਹਾਂਪੁਰਸ਼ਾਂ ਕੋਲੇ ਇਕੱਠੇ ਹੋ ਕੇ ਕਹਿੰਦੇ ਕਿ ਉਹ ਹਵਨ ਜੱਗ ਭੰਡਾਰਾ ਮਹਾਸ਼ਾਂਤੀ ਜੱਗ ਕਰੋ। ਇਹ ਉਹ ਮਹਾਸ਼ਾਂਤੀ ਜੱਗ ਹੈ ਜੋ ਦੁਨੀਆ ਦੇ ਭਲੇ ਵਾਸਤੇ, ਦੁਨੀਆ ਦੀਆਂ ਤੰਦਰੁਸਤੀਆਂ ਵਾਸਤੇ। ਜੇ ਜੋ 2025 ਚੜ੍ਹਿਆ ਹੈ, ਸੰਨ 2025, ਮਹਾਰਾਜ ਸਭ ਤੇ ਤੰਦਰੁਸਤੀਆਂ ਭਰਿਆ, ਤੰਦਰੁਸਤੀਆਂ ਭਰਿਆ ਆਵੇ ਮਹਾਰਾਜ, ਇਹੀ ਸੰਤਾਂ ਦੀ ਅਰਦਾਸ ਦਾ। ਸਰਬੱਤ ਨਗਰ ਦੇ ਸਰਬੱਤ ਦੇ ਭਲੇ ਵਾਸਤੇ ਯੱਗ ਹੁੰਦਾ ਹੈ।
ਇੱਕ ਛੋਟਾ ਸਵਾਲ ਹੈ ਕਿ ਜਿਹੜਾ ਕੁੰਭ ਮੇਲਾ 12 ਸਾਲ ਬਾਅਦ ਆਉਂਦਾ, ਇਹ ਕਿਉਂ ਮਨਾਉਂਦੇ, ਕੀ ਮਹੱਤਤਾ ਬਾਬਾ ਜੀ ਇਹਦੇ ਕੁੰਭ ਬਾਰੇ?
ਕੁੰਭ ਮੇਲੇ ਦੇ ਬਾਰੇ ਮਹੱਤਵ ਹੈ, ਇਹ ਮਹੱਤਵ ਹੈ ਕਿ ਜੋ 12 ਸਾਲ ਬਾਅਦ, 6 ਸਾਲ ਬਾਅਦ ਅੱਧ ਕੁੰਭੀ ਆਉਂਦੀ ਹੈ, 12 ਸਾਲ ਬਾਅਦ ਜੋ ਸਨਾਤਨ ਧਰਮ ਨੂੰ ਏਕਤਾ ਵਾਸਤੇ, ਸਨਾਤਨ ਧਰਮ ਦੀ ਏਕਤਾ ਵਾਸਤੇ ਦੁਆਪਰ, ਤ੍ਰੇਤਾ ਯੁੱਗ, ਸਤ ਯੁੱਗ ਦੇ ਵਿੱਚ ਵੀ ਜਦੋਂ ਕੁੰਭ ਰਾਸ਼ੀ, ਜਦੋਂ ਕੁੰਭ ਦਾ ਮੇਲਾ ਹੈ, ਸਨਾਤਨ ਧਰਮ ਦਾ ਬੜਾ ਹੀ ਪ੍ਰਚਾਰਕ ਮੇਲਾ ਭਰਦਾ ਹੈ। ਔਰ ਜਿੰਨੀਆਂ ਵੀ ਸੰਗਤਾਂ ਇੱਥੇ ਇਕੱਤਰ ਹੁੰਦੀਆਂ ਨੇ ਔਰ ਜਿੰਨੀਆਂ ਵੀ ਸੰਗਤਾਂ 45 ਕਰੋੜ ਦੁਨੀਆ ਦਾ ਆਉਣ ਦਾ ਅਨੁਮਾਨ ਹੈ, ਜੋ ਜੋਗੀ ਜੀ ਨੇ ਬੜਾ ਹੀ ਉੱਥੇ 60 ਕਰੋੜ ਫਿਰ ਵੀ ਦੁਨੀਆ ਦਾ ਅਰੇਂਜਮੈਂਟ ਕੀਤਾ। ਔਰ ਅਸੀਂ ਬੜੇ ਹੀ ਧੰਨਵਾਦੀ ਹਾਂ ਸਨਾਤਨ ਧਰਮ ਦਾ। ਔਰ ਸੰਤ ਰਕਸ਼ਾ ਵਾਸਤੇ, ਸੰਤ ਸੁਰੱਖਿਆ ਮਿਸ਼ਨ ਵਾਸਤੇ ਇਹ ਕੁੰਭ ਦਾ ਮੇਲਾ ਉਚਾਰਨ ਕੀਤਾ ਜਾਂਦਾ।
ਤੇ ਇਹ ਜਿਹੜੇ ਕੁੰਭ ਮਨਾਇਆ ਜਾਂਦਾ ਇਹ 12 ਸਾਲ ਬਾਅਦ ਜਿਹੜਾ ਇਹ ਬਾਬਾ ਜੀ, ਇਹ ਪਹਿਲਾ ਇਹ ਇਸ਼ਨਾਨ ਇਹ ਕਦੋਂ ਕੀਤਾ ਜਾਂਦਾ, ਕਦੋਂ ਤੇ ਲਾਸਟ ਇਸ਼ਨਾਨ ਕਦੋਂ ਹੈ ਜੀ ਇਹਦਾ?
ਪਹਿਲਾ ਇਸ਼ਨਾਨ ਆਪਣੇ ਸਨਾਤਨ ਧਰਮ ਦਾ ਪੰਚ ਨਾਮ ਜੂਨਾ ਅਖਾੜਾ ਆਪਣਾ ਇਸ਼ਨਾਨ 13 ਤਰੀਕ, 14 ਤਰੀਕ ਨੂੰ ਪਹਿਲਾ ਇਸ਼ਨਾਨ ਜੋ 13 ਤਰੀਕ ਦਾ ਹੈ, ਦੂਸਰਾ ਇਸ਼ਨਾਨ 29 ਦਾ, ਤੀਸਰਾ 3 ਦਾ, ਫਿਰ ਸ਼ਿਵਰਾਤਰੀ ਨੂੰ ਸਮਾਪਤੀ ਹੋਏਗੀ ਇਹਦੀ। ਪਹਿਲਾ ਇਸ਼ਨਾਨ ਸੰਤਾਂ ਮਹਾਂਪੁਰਸ਼ਾਂ ਦਾ ਪੰਜ ਨਾਮ ਜੂਨਾ ਅਖਾੜੇ ਦਾ, ਜੋ ਆਪਣੇ ਸੰਤ ਮਹਾਂਪੁਰਸ਼ ਔਰ ਨਾਗਾ ਸਾਧੂ ਸ਼ਾਹੀਆਂ ਨਿਕਲਣਗੇ, ਜੋ ਸੰਤ ਮਹਾਂਪੁਰਸ਼ ਪਹਿਲੇ ਇਸ਼ਨਾਨ ਕਰਨਗੇ, ਤਾਂ ਕਿ ਉਹ ਜਲ ਜਿੱਥੇ ਵੀ ਸੰਤ ਮਹਾਂਪੁਰਸ਼ ਜਲ ਦਾ ਇਸ਼ਨਾਨ ਕਰਨ, ਜਲ ਪਵਿੱਤਰ ਹੋ ਕੇ ਬਾਅਦ ਚ ਕੋਈ ਵੀ ਗ੍ਰਸਤੀ, ਕੋਈ ਵੀ ਸੰਤ ਮਹਾਂਪੁਰਸ਼ ਹੋਰ ਸੰਗਤ ਇਸ਼ਨਾਨ ਕਰੇ ਉਹਦੇ ਵਿੱਚ।